ਜਿਹੜਾ ਵਾ ਨਹੀਂ, ਇਹ ਕਹਿੰਦੇ ਆ ਨਾ ਵੀ ਮੈਂ ਚਕਵਾਈ ਆ, ਕਿਹੜਾ ਦੂਰ ਆ, ਪਰਲੇ ਪਾਸੇ ਪਈ ਆ, ਦੇਖ ਲਓ ਤੁਸੀਂ ਆਪੇ ਦੱਸ ਦਿਓ ਵੀ ਕੀ ਆ।
ਆਪਣੇ ਬੱਚੇ ਸਾਡੇ ਘਰ ਨੂੰ ਭੇਜੋ। ਨਹੀਂ, ਹੁਣ ਅਸੀਂ ਆਪਣਾ ਰੱਖਦੇ ਆ ਉਹਨਾਂ ਨੂੰ। ਅਸੀਂ ਜਾਂਦੇ ਨਹੀਂ, ਜਿਹੜੇ ਦੇਖੋ ਮੈਂ ਕਿਵੇਂ ਝੱਲਾਂਗਾ ਆਪਣੇ ਬੱਚਿਆਂ ਨੂੰ।
ਸਰ, ਬੈਠੋ ਸਰ, ਬੈਠੋ।
ਕੋਈ ਗੱਲ ਨਹੀਂ, ਬੈਠਣ ਦੋ ਸਾਰੇ ਬੈਠੇ। ਤਾਂ ਕਪੜਾ ਵਾਲਾ ਘੰਟੇ ਬਾਅਦ ਦੇਖੋ ਸਾਡੇ ਕਿੱਥੇ ਕੁੱਤਾ ਲੱਗੀ ਲਾ ਕੇ। ਅਸੀਂ ਧਰਨੇ ਤੇ ਬੈਠੇ ਆ ਉਰੇ। ਕਾਲਸ ਵਾਲਾ ਰੋਕਣ ਫੇਰ ਸ਼ੁਰੂ ਕਰ ਲਿਆ ਇਹਨਾਂ ਨੇ। ਹਾਂ, ਸਾਰਾ ਰੋਜ਼ ਨਾਲੇ ਉਹਦਾ ਨਾਲ ਕਰਨੇ ਆ ਜਾਂਦਾ ਮਤਲਬ ਚਲ ਜਾਂਦਾ।
ਦੇਖੋ, ਮੇਰੀ ਗੱਲ ਸੁਣੋ, ਅਸੀਂ ਇੱਥੇ ਦਰਜੇ ਨੂੰ ਜਾ ਕੇ ਬੈਠ ਕੇ ਨਾ ਜੇ ਸਾਨੂੰ ਇੱਕ ਤਾਂ ਮਾਰਨਾ ਹੀ ਪੈ ਗਿਆ, ਸਾਨੂੰ ਕੋਈ ਡਰ ਨਹੀਂ।
हमारे आसपास के वातावरण में फैक्ट्रियों से निकलने वाले जहरीले धुएं और रसायनों का प्रभाव बहुत बढ़ता नजर आ रहा है। यह न केवल हमारे पर्यावरण को नुकसान पहुंचाता है, बल्कि हमारे स्वास्थ्य को भी खतरे में डाल रहा है। ऐसा ही एक मामला Ludhiana के चंडीगढ़ रोड के पास देखा गया, जहां लोगों ने जमकर प्रदर्शन किया, जिसमें उन्होंने पंजाब प्रदूषण बोर्ड और प्रशासन से फैक्ट्री बंद करने की मांग की। जानकारी अनुसार पंद्रह दिन पहले भी इस मामले को लेकर फैक्ट्री के मालिकों ने आश्वासन दिया, लेकिन समस्या का समाधान न होने पर लोग सड़कों पर उतरने के लिए मजबूर हो गए।
ਤੁਹਾਡਾ ਮਾਤਾ ਜੀ, ਬੋਰਡ ਲੈ ਕੇ ਬੈਠੇ ਹੋ ਫੈਕਟਰੀ ਬਾਹਰ, ਕੀ ਮਾਮਲਾ ਸਾਰਾ?
ਗੁਰਚਰਨਜੀਤ ਕੌਰ। ਇਹ ਅਸੀਂ ਜੋ ਪ੍ਰਦੂਸ਼ਣ ਚੱਲ ਰਿਹਾ, ਕੈਂਸਰ ਚੱਲ ਰਹੀ, ਸਾਡੇ ਬੱਚੇ ਵੀ ਬਿਮਾਰ ਹੋ ਰਹੇ ਆ ਤੇ ਮੇਰੇ ਵੀ ਆ ਪਈ ਫੇਸ ਮੇਕਰ ਪਿਆ, ਮੇਰੇ ਵੀ ਇਸੇ ਕਾਰਨ ਹੀ ਪਿਆ ਹੈ। ਸਾਹ ਲੈਣਾ ਵੀ ਔਖਾ ਆ, ਪਾਣੀ ਵੀ ਗੰਦਾ ਹੋ ਰਿਹਾ, ਹਰ ਇੱਕ ਚੀਜ਼, ਕੋਈ ਚੀਜ਼ ਨਹੀਂ ਚੰਗੀ ਜਿਹੜਾ ਅਸੀਂ ਸਾਡਾ ਸਰਵ ਹੋਵੇ। ਤੇ ਅਸੀਂ ਇਹ ਨਿਆਂ ਚਾਹੁੰਦੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਫੈਕਟਰੀ ਜਾਂ ਬੰਦ ਕਰਨ, ਬੰਦ ਕਰਾ ਕੇ ਜਾਵਾਂਗੇ, ਜੇ ਨਾ ਬੰਦ ਕਰਨਗੇ ਅਸੀਂ ਇੱਥੇ ਹੀ ਧਰਨਾ ਲੱਗਾ।
ਕਾਲਸ ਬੰਦ ਕਰਨ, ਕਾਲਸ ਬੰਦ ਕਰਨ ਬਸ।
ਅਹ ਮਾਤਾ, ਤੁਸੀਂ ਦੇਖੋ, ਪਹਿਲੇ ਵੀ ਤੁਸੀਂ ਫੈਕਟਰੀ ਕਈ ਦਿਨ ਸੇ ਚੱਲਦੀ ਪਈ, ਲਜੀਤ ਸਾਹਿਬ ਨਾਲ ਲੱਗਦੀ ਪੁਰਾਣੀ ਫੈਕਟਰੀ। ਇਸ ਤੋਂ ਪਹਿਲੇ ਤੁਸੀਂ ਪ੍ਰੋਟੈਸਟ ਨਹੀਂ ਕੀਤਾ? ਇਸ ਤੋਂ ਪਹਿਲੇ ਕੋਈ ਗੱਲ ਕੀਤੀ ਸੀ ਇਹਨਾਂ ਨਾਲ?
ਹਾਂਜੀ ਹਾਂਜੀ, ਕਰਕੇ ਗਏ ਸੀ ਗੱਲ, ਪੰਦਰਾਂ ਸੋਲਾਂ ਸਾਲਾਂ ਅਹ, ਦਿੱਤਾ ਸੀ, ਪੰਦਰਾਂ ਦਿਨ ਦਿਨ ਦਾ ਦਿੱਤਾ ਸੀ ਇਹਨਾਂ, ਫਿਰ ਵੀ ਕੋਈ ਅਸਰ ਨਹੀਂ ਕੀਤਾ।
ਪੰਦਰਾਂ ਦਿਨ।
ਨਹੀਂ, ਇਹ ਪੰਦਰਾਂ ਦਿਨ ਪਹਿਲੇ ਤਾਂ, ਇਸ ਤੋਂ ਪਹਿਲੇ ਵੀ ਤੁਸੀਂ ਦਿੱਤਾ ਸੀ ਇਹ ਇਹਨਾਂ ਨੂੰ ਮੰਗ ਪੱਤਰ?
ਹਾਂਜੀ, ਬਹੁਤ ਵਾਰੀ ਆ ਚੁੱਕੇ ਹਾਂ ਅਸੀਂ, ਬਹੁਤ ਵਾਰੀ ਆ ਚੁੱਕੇ ਹਾਂ।
ਅੱਛਾ ਜੀ, ਤੇ ਲਿਖਤੀ ਰੂਪ ਚ ਵੀ ਦਿੱਤਾ ਸੀ?
ਲਿਖਤੀ ਰੂਪ ਵਿੱਚ ਵੀ ਦਿੱਤਾ ਸੀ, ਹਾਂਜੀ, ਦਿੱਤਾ ਸੀਗਾ।
ਅੱਛਾ ਜੀ, ਤੇ ਕਿਹੜੀ ਜਗ੍ਹਾ ਤੇ ਆਪਾਂ ਬੈਠੇ ਆ?
ਆਪਾਂ ਫੋਕਲ ਪੁਆਇੰਟ 'ਚ ਬੈਠੇ ਆ।
ਅੱਛਾ, ਏਰੀਆ ਕਿਹੜਾ ਪੈਂਦਾ ਹੈ?
ਏਰੀਆ ਮੰਗਲੀ ਨੀਚੀ।
ਅੱਛਾ, ਕਿਹੜੀ ਫੈਕਟਰੀ ਦੇ ਬਾਹਰ ਆਪਾਂ ਬੈਠੇ ਨੇ?
ਕਿਹੜੀ ਨਵਾਂ ਫੈਕਟਰੀ ਆ?
ਰਕੇਸ਼ ਜੈਨ।
ਰਕੇਸ਼ ਜੈਨ।
ਅੱਛਾ, ਇਹ ਫੈਕਟਰੀ ਦਾ ਨਾਮ ਹੈ?
ਹਾਂਜੀ।
ਅੱਛਾ, ਤੇ ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਸੀ?
ਰਕੇਸ਼ ਜੈਨ ਮਾਲਕ ਆ।
ਕਿੱਥੇ?
ਪ੍ਰਸ਼ਾਸਨ ਨੂੰ ਇਤਲਾਹ?
ਹਾਂਜੀ ਹਾਂਜੀ, ਬਹੁਤ ਵਾਰੀ ਦਿੱਤੀ ਆ। ਆਏ ਪ੍ਰਸ਼ਾਸਨ, ਅੱਜ ਵੀ ਆਏ ਆ।
ਅੱਛਾ ਜੀ।
ਹਾਂਜੀ।
ਪੋਲੂਸ਼ਨ ਬੋਰਡ ਪਹੁੰਚੇ ਮੌਕੇ ਤੇ?
ਹਾਂਜੀ ਹਾਂਜੀ।
ਠੀਕ ਹੈ।
ਅੰਦਰ ਗਏ, ਅੰਦਰ ਗੱਲਬਾਤ ਕਰ ਰਹੇ, ਆਪੋ ਵਿੱਚ ਦੀ ਗੱਲ ਕਰ ਰਹੇ ਆ, ਪਰ ਸਾਡੇ ਬੰਦੇ ਪੰਚਾਇਤ ਵੀ ਬੈਠੀ ਆ, ਸਾਰਾ ਨਗਰ ਸਾਡਾ ਬੈਠਾ, ਸਾਨੂੰ ਕੋਈ ਪਤਾ ਨਹੀਂ ਅੰਦਰ ਕੀ ਹੋ ਰਿਹਾ ਕੀ ਨਹੀਂ।
ਅੱਛਾ ਜੀ।
ਹਾਂਜੀ।
ਤੁਸੀਂ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨਾਲ?
ਅਸੀਂ ਮੰਗ ਕਰਦੇ ਆ ਜਾਂ ਤੇ ਫੈਕਟਰੀ ਬੰਦ ਹੋਵੇ, ਬੀਬੀ ਕੈ- ਕੈਂਸਰ ਦੀ ਮਜ- ਮਰੀਜ਼ ਆ। ਹਾਂ, ਸਾਡੇ ਬੱਚੇ ਵੀ ਬਹੁਤ ਮਰੀਜ਼ ਹੋ ਰਹੇ ਆ, ਬਸ ਅਸੀਂ ਕਿੱਥੇ ਜਾਈਏ?
ਠੀਕ ਹੈ।
ਹਾਂਜੀ।
ਤੇ ਅਗਰ ਮੰਨ ਲਓ ਕੋਈ ਸੁਣਵਾਈ ਨਾ ਹੋਈ ਤਾਂ ਅਗਲਾ ਸਟੈਪ ਕੀ ਹੋਊਗਾ ਤੁਹਾਡਾ?
ਅਸੀਂ ਇੱਥੇ ਬੈਠੇ ਆ ਕਰਕੇ, ਹਾਂ, ਪੱਕੇ ਬੈਠੇ ਆ, ਕਰਕੇ ਜਾਵਾਂਗੇ ਅਸੀਂ। ਹਾਂਜੀ।
ਮੈਮ, ਕੀ ਲੱਗਦਾ ਜਿਸ ਤਰ੍ਹਾਂ ਇਹ ਰੋਜ਼ ਆ ਰਿਹਾ ਇਸ ਦਾ ਇਸ ਦੇ ਉੱਪਰ ਕੋਈ ਅਸਰ ਪਊਗਾ?
ਅਸਰ ਤਾਂ ਪੈਣਾ ਚਾਹੀਦਾ ਵਾ। ਇਹਨਾਂ ਨੇ ਪੰਦਰਾਂ ਦਿਨ ਦਾ ਟਾਈਮ ਲਿਆ ਸੀਗਾ ਤੇ ਹੁਣ ਪੰਦਰਾਂ ਦਿਨ ਤੋਂ ਉੱਪਰ ਹੋ ਗਏ ਨੇ। ਫੇਰ ਅੱਜ ਇਹਨਾਂ ਨੇ ਟਰੱਕ ਉਹ ਕਰਵਾਇਆ, ਫੱਕ ਦਾ ਸਟਾਇਆ ਵਾ। ਸਾਡਾ ਬੱਚਾ ਖੁਦ, ਉਹਦਾ ਬ੍ਰੇਨ ਦਾ ਆਪਰੇਸ਼ਨ ਹੋਇਆ ਵਾ।
ਲੱਗਦਾ ਨਹੀਂ ਆਪਾਂ ਨੂੰ ਕਿਸ ਚੀਜ਼ ਤੋਂ ਇਤਰਾਜ਼ ਹੈ ਜਾਂ ਇਹ ਜਿਹੜੀ ਇਹ ਧੂੰਆਂ ਉੱਡ ਰਿਹਾ ਹੈ, ਰਾਖ ਉੱਡ ਰਹੀ ਹੈ, ਇਹਦੇ ਕਰਕੇ ਇਤਰਾਜ਼ ਹੈ ਜਾਂ ਪਾਣੀ ਹੈ ਜਿਹੜਾ Chemical ਵਾਲਾ ਪਾਣੀ ਕਿਸ
ਪਾਣੀ ਸਾਰੇ ਕਾਸੇ ਹੀ ਆ। ਜਾਨਵਰ ਵੀ ਵਿਚਾਰੇ ਖਾ- ਖਾਂਦੇ ਨੇ, ਖਾਣਾ ਖਾਂਦੇ ਨੇ, ਉਹਨਾਂ ਦੇ ਵੀ ਅੰਦਰ ਜਾ ਰਿਹਾ, ਉਹਨਾਂ ਨੂੰ ਇਨਫੈਕਟ ਹੋ ਰਿਹਾ ਤੇ ਇਨਸਾਨਾਂ ਨੇ ਤਾਂ ਹੋਣਾ ਹੀ ਹੋਣਾ ਵਾ।
ਅੱਛਾ, ਜਦੋਂ ਇਹ ਫੈਕਟਰੀ ਬਣੀ ਸਾਹਿਬ ਸੀ ਉਸ ਟਾਈਮ ਵੀ ਵਿਰੋਧ ਕਰ ਸਕਦੇ, ਉਸ ਟਾਈਮ ਨਹੀਂ ਕੀਤਾ, ਹੁਣ ਇਸ ਸਮੇਂ ਆ ਕੇ?
ਇਹ ਹੁਣ ਪਹਿਲਾਂ ਪਹਿਲਾਂ ਕਰਦੇ ਆਏ ਨੇ, ਪਹਿਲਾਂ ਤੋਂ ਚੱਲਦਾ ਆ ਰਿਹਾ ਵਾ।
ਅੱਛਾ ਜੀ।
ਹਾਂਜੀ।
ਤੇ ਹੁਣ ਪ੍ਰਸ਼ਾਸਨ ਅੱਗੇ ਕੀ ਮੰਗ ਹੈ ਸਾਡੀ?
ਸਾਡੀ ਇਹੀ ਮੰਗ ਆ ਵੀ ਇਨ ਫੈਕਟਰੀ ਨੂੰ ਬੰਦ ਕੀਤਾ ਜਾਵੇ।
ਠੀਕ ਹੈ।
ਹਾਂਜੀ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਗੁਰਨਾਮ ਸਿੰਘ ਹੈ, ਮੈਂ ਮੰਗਲ ਨੀਚੀ ਪਿੰਡ ਦੇ ਵਿੱਚ ਹੈੱਡ ਗ੍ਰੰਥੀ ਸਿੰਘ ਹਾਂ ਜੀ।
ਅੱਛਾ ਜੀ, ਤੇ ਬਾਈ ਉਹ ਅੱਜ ਫੈਕਟਰੀ ਦੇ ਬਾਹਰ ਬੈਠੋ, ਕੀ ਕਾਰਨ ਹੈ ਜਿਹੜਾ ਫੈਕਟਰੀ ਦੇ ਬਾਹਰ ਬੈਠਣਾ ਪਏਗਾ ਤੁਹਾਨੂੰ?
ਕਾਰਨ ਇਹ ਮੇਰੇ ਤਕਰੀਬਨ ਨਗਰ ਦੇ ਵਿੱਚ ਆਉਣ ਤੋਂ ਵੀ ਪਹਿਲਾਂ ਕਾਫੀ ਸਾਲਾਂ ਤੋਂ ਸਰਪੰਚ ਸਾਹਿਬ ਤੇ ਸਾਬਕਾ ਸਰਪੰਚ ਸਾਹਿਬ ਮੌਜੂਦ ਮੌਜੂਦ ਨੇ। ਇਹਨਾਂ ਨੇ ਕਾਫੀ ਸਾਲਾਂ ਤੋਂ ਇਹਨਾਂ ਨੂੰ ਲਿਖ ਪੱਤਰ ਵੀ ਦਿੱਤਾ ਸੀ, ਬੇਨਤੀ ਵੀ ਕੀਤੀ ਸੀ ਵੀ ਇਹ ਬੰਦ ਕੀਤਾ ਜਾਵੇ, ਜਿਹਦੇ ਕਾਰਨ ਸਾਡੇ ਨਗਰ ਦੇ ਵਿੱਚ ਸਾਨੂੰ ਸਾਹ ਲੈਣ ਦੇ ਵਿੱਚ, ਸਾਨੂੰ ਪਾਣੀ ਪੀਣ ਦੇ ਵਿੱਚ ਬਹੁਤ ਦਿੱਕਤ ਆਉਂਦੀ। ਸਾਡੇ ਨਗਰ ਦਾ ਪਾਣੀ ਸਾਫ਼ ਨਹੀਂ ਹੈਗਾ ਔਰ ਅਸੀਂ ਜਦੋਂ ਨਗਰ ਤੋਂ ਤੁਸੀਂ ਆਪ ਤੁਰ ਕੇ ਜਾ ਸਕਦੇ ਹੋ, ਅੱਖਾਂ ਦੇ ਵਿੱਚ ਸੁਆਹ ਪੈਂਦੀ ਹੈ, ਜਿਹਦੇ ਨਾਲ ਸਰੀਰ ਦਾ ਕਾਫੀ ਨੁਕਸਾਨ ਹੁੰਦਾ ਹੈ। ਸੋ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹ ਫੈਕਟਰੀ ਹੋਣੇ, ਵੈਸੇ ਤਾਂ ਇਹ ਨਗਰ ਦੇ ਵਿੱਚ ਇੱਥੇ ਰਹਿ ਰਹੇ ਹਾਂ ਅਸੀਂ, ਸਾਡੇ ਨੇੜੇ ਇਦਾਂ ਦੀ ਫੈਕਟਰੀ ਕੋਈ ਹੋਣੀ ਨਹੀਂ ਚਾਹੀਦੀ। ਇਹਨਾਂ ਨੂੰ ਕੋਈ ਏਰੀਆ ਸਾਫ਼ ਦੇਖਣਾ ਚਾਹੀਦਾ ਜਿੱਥੇ ਇਹਨਾਂ ਦਾ ਕੰਮ ਇਦਾਂ ਦਾ ਚੱਲ ਸਕੇ ਤੇ ਅਸੀਂ ਇਹੀ ਮੰਗ ਕਰਦੇ ਵੀ ਬੰਦ ਹੋਣੀ ਚਾਹੀਦੀ ਹੈ, ਵੀ ਜਿਹਦੇ ਨਾਲ ਸਾਡੇ ਛੋਟੇ ਬੱਚਿਆਂ ਦਾ, ਸਾਡੇ ਨਗਰ ਦਾ ਇਦਾਂ ਦਾ ਨੁਕਸਾਨ ਨਾ ਹੋਵੇ।
ਤੁਸੀਂ ਦੇਖੋ, ਇਹਦੇ ਖਿਲਾਫ ਪਹਿਲੇ ਲੱਕੇ ਬਾਈ ਉਹਨਾਂ ਨੇ ਵੀ ਇਹਦੇ ਖਿਲਾਫ ਧ- ਧਰਨਾ ਦਿੱਤਾ ਸੀ, ਉਹਦਾ ਵੀ ਹੱਲ ਨਹੀਂ ਹੋਇਆ। ਜਿਵੇਂ ਤੁਸੀਂ ਦੇਖ ਰਹੇ ਹੋ, ਸੰਤ ਸੀਚੇਵਾਲ ਸਾਹਿਬ ਵੀ ਇਹ ਬੁੱਢੇ ਦਰਿਆ ਤੇ ਕੰਮ ਕਰ ਰਹੇ ਨੇ, ਬਟ ਅੱਜ ਤੁਹਾਨੂੰ ਕੀ ਕਾਰਨ ਰਹਿ ਗਿਆ ਜੋ ਤੁਸੀਂ ਇੱਥੇ ਬਹਿ ਗਏ, ਪੱਕਾ ਹੀ ਬਹਿ ਗਏ ਤੁਸੀਂ?
ਦੇਖੋ ਜੀ, ਸਰਕਾਰਾਂ ਜੇ ਚੰਗੀਆਂ ਹੋਣ ਤਾਂ ਸਭ ਕੁਝ ਹੋ ਸਕਦਾ। ਇਹ ਪੰ- ਪ- ਪੰਜਾਬ ਪ੍ਰਦੂਸ਼ਣ ਬੋਰਡ ਨੂੰ ਇਹਨਾਂ ਨੂੰ ਇਦਾਂ ਦੀ ਪ੍ਰਵਾਨਗੀ ਨਹੀਂ ਦੇਣੀ ਚਾਹੀਦੀ। ਪਹਿਲਾਂ ਤਾਂ ਇਹਨਾਂ ਦੇ ਬਾਹਰ ਕੋਈ ਲਿਖਤ ਪੱਤਰ ਹੋਣਾ ਚਾਹੀਦਾ ਵੀ ਇਹਨਾਂ ਨੂੰ ਅਥਾਰਟੀ ਮਿਲੀ ਹੋਈ ਹੈ। ਇਹ ਬਿਲਕੁਲ ਬੇਬੁਨਿਆਦ ਆਪਣੇ ਵੱਲੋਂ ਹੀ ਚਲਾ ਰਿਹਾ ਇਹ, ਜਿਹਦੇ ਨਾਲ ਸਾਰਿਆਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ ਔਰ ਸਾਡੇ ਨਗਰ ਦੇ ਵਿੱਚ ਕਿੱਦਾਂ ਦੀਆਂ ਬਿਮਾਰੀਆਂ ਫੈਲੇ ਤੁਹਾਨੂੰ ਦੱਸ ਨਹੀਂ ਸਕਦੇ। ਅਸੀਂ ਨਗਰ ਦੀ ਕਿੰਨੀ ਕੁ ਸਫਾਈ ਕਰ ਲਵਾਂਗੇ, ਕਿੰਨੇ ਕੁ ਅਸੀਂ ਬਦਲਾਵ ਕਰ ਲਵਾਂਗੇ, ਜੇ ਸਾਡੇ ਆਲੇ ਦੁਆਲੇ ਸਾਡਾ ਸਾਫ਼ ਨਹੀਂ ਹੈਗਾ।
ਤੇ ਪ੍ਰਸ਼ਾਸਨ ਨੇ ਇਤਲਾਹ ਦਿੱਤਾ ਸੀ ਤੁਸੀਂ?
ਹਾਂਜੀ।
ਪ੍ਰਸ਼ਾਸਨ ਨੇ ਇਤਲਾਹ ਦਿੱਤਾ?
ਹਾਂਜੀ ਹਾਂਜੀ, ਪ੍ਰਦਰਸ਼ਨ ਪ- ਪ੍ਰਸ਼ਾਸਨ ਪਹਿਲਾਂ ਵੀ ਆਇਆ ਸੀਗਾ, ਔਰ ਪੱਤਰਕਾਰ ਵੀ ਪਹਿਲਾਂ ਬਹੁਤ ਪਹੁੰਚੇ ਹੈ। ਸਾਰੇ ਨਗਰ ਦੀ ਸੰਗਤ ਤਕਰੀਬਨ ਦੋ ਤਿੰਨ ਵਾਰੀ ਅਸੀਂ ਧਰਨਾ ਲਾ ਰਹੇ, ਸਾਰੀ ਸੰਗਤ ਨਗਰ ਸੰਗਤ ਇਕੱਠੀ ਹੋ ਕੇ ਆਉਂਦੀ ਹੈ, ਪਰ ਸਾਡੇ ਆਉਣ ਦਾ ਕੋਈ ਸਿੱਟਾ ਨਹੀਂ ਨਿਕਲਦਾ, ਨਾ ਸਾਡੀ ਇਹ ਬੇਨਤੀ ਨੂੰ ਪ੍ਰਵਾਨ ਕਰਦੇ।
ਨਹੀਂ, ਆਪਾਂ ਪਹਿਲੇ ਵੀ ਧਰਨਾ ਲਾਇਆ ਸੀ ਜਾਂ ਪਹਿਲੇ ਵੀ ਰੋਕ ਲਾਇਆ ਸੀ ਕੋਈ?
ਅਸੀਂ ਤਾਂ ਸ਼ਾਂਤਮਈ ਧਰਨੇ ਦੇ ਨਾਲ ਬੈਠੇ ਹਾਂ ਜੀ। ਕੋਈ ਅਸੀਂ ਇਹਨਾਂ ਨੂੰ ਬੇਨਤੀ ਵੀ ਕਰਦੇ ਹਾਂ, ਬੇਨਤੀ ਕਰਦੇ ਆਏ ਹਾਂ ਹੁਣ ਤੱਕ।
ਅੱਛਾ ਜੀ।
ਅਹ ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਜੂਦ ਸੀਗਾ, ਉਹ ਵੀ ਕਹਿ ਕੇ ਵੀ ਤੁਸੀਂ ਦੇਖੋ ਇਹਨਾਂ ਕੀ ਸਿੱਟਾ ਨਿਕਲਦਾ ਇਹਨਾਂ ਦਾ। ਹੁਣ ਪੰਜਾਬ ਪ੍ਰਦੂਸ਼ਣ ਬੋਰਡ ਦੀ ਜਿਹੜੀ ਟੀਮ ਹੈ ਉਹ ਅੰਦਰ ਗਈ ਹੋਈ ਹੈ। ਨਗਰ ਦੇ ਵਿੱਚ ਜਾ ਕੇ ਸਾਰੀ ਉਹਨਾਂ ਨੇ ਜਾਂਚ ਕੀਤੀ ਹੈ। ਸਕੂਲ ਦੇ ਵਿੱਚ ਜਾ ਕੇ ਜਿੱਥੇ ਬੱਚੇ ਪੜ੍ਹ ਰਹੇ ਹੈ, ਉਹਨਾਂ ਦਾ ਮਿਡ ਡੇ ਮੀਲ, ਉਹਨਾਂ ਦਾ ਖਾਣਾ ਬਣਦਾ, ਉਹ ਸਾਰਾ ਤੁਸੀਂ ਦੇਖੋ ਜਾ ਕੇ, ਉਹਦੇ ਵਿੱਚ ਸਾਰੀ ਇਹ ਸਵਾਹ ਗੰਦ ਪੈ ਰਿਹਾ ਜਿਹੜਾ ਉਹਨਾਂ ਦੇ ਅੰਦਰ ਜਾ ਰਿਹਾ।
ਤੇ ਫੈਕਟਰੀ ਮਾਲਕ ਨਾਲ ਕੋਈ ਗੱਲਬਾਤ ਹੋਈ? ਫੈਕਟਰੀ ਮਾਲਕ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ, ਉਹ ਹੁਣ ਆਏ, ਅਸੀਂ ਸਵੇਰ ਦੇ ਬੈਠੇ ਆ ਇੱਥੇ ਧੁੱਪ ਦੇ ਵਿੱਚ, ਕਿਸੇ ਨੇ ਇੱਥੇ ਰੋਟੀ ਨਹੀਂ ਖਾਧੀ। ਸਵੇਰ ਸਭ ਤੋਂ ਪਹਿਲਾਂ ਆਪਣੇ ਘਰਾਂ ਦੇ ਵਿੱਚ ਆਣ ਕੇ ਇੱਥੇ ਬੈਠੇ ਆ ਦਰੀਆਂ ਵਿਛਾ ਕੇ ਸ਼ਾਂਤਮਈ ਢੰਗ ਦੇ ਨਾਲ। ਉਹ ਆਪਦਾ ਅੰਦਰ ਬੈਠੇ ਆ, ਉਹਨਾਂ ਨਾਲ ਗੱਲਬਾਤ ਕਰ ਰਹੇ, ਹੁਣ ਕੀ ਹੁੰਦਾ ਦੇਖਦੇ ਆ ਜੀ।
ਠੀਕ ਹੈ। ਹਾਂਜੀ ਸਰਪੰਚ ਸਾਹਿਬ, ਕੀ ਮੰਗ ਕਰ ਰਹੇ ਹੋ ਤੁਸੀਂ ਪ੍ਰਸ਼ਾਸਨ ਅੱਗੇ, ਜੋ ਅੱਜ ਇਹ ਫੈਕਟਰੀ ਦੇ ਬਾਹਰ ਤੁਸੀਂ ਬੈਠੋ, ਜਿਹੜੀ ਸੁਆਹ ਉੱਡ ਰਹੀ ਹੈ ਉਹਦੇ ਬਾਰੇ?
ਮੰਗ ਤਾਂ ਜੀ ਅਸੀਂ ਪਿਛਲੇ ਕਈ ਸਾਲਾਂ ਤੋਂ ਕਰਦੇ ਹਾਂ, ਪਰ ਸਾਡੀਆਂ ਮੰਗਾਂ ਪੂਰੀਆਂ ਹੋ ਨਹੀਂ ਰਹੀਆਂ। ਸਿਰਫ ਸਾਨੂੰ ਇੱਕ ਦਿਲਾਸਾ ਦੇ ਕੇ ਇੱਥੋਂ ਭੇਜ ਦਿੱਤਾ ਜਾਂਦਾ ਵੀ ਕੁਝ ਦਿਨਾਂ ਦੇ ਵਿੱਚ ਹੱਲ ਹੋ ਜਾਊਗਾ, ਪਰ ਉਹ ਹੱਲ ਹੋਇਆ ਨਹੀਂ। ਅੱਜ ਉਸ ਇੰਨੇ ਦਿਲਾਸਿਆਂ ਨੂੰ ਨਾ ਪੂਰਾ ਹੁੰਦੇ ਦੇਖ ਅਸੀਂ ਆ ਕੇ ਇੱਥੇ ਦਰੀਆਂ ਵਿਛਾ ਕੇ ਹੀ ਬੈਠ ਗਏ ਹਾਂ ਵੀ ਜਦੋਂ ਤੱਕ ਸਾਡਾ ਪ੍ਰੋਪਰ ਹੱਲ ਕਰ ਦੋਗੇ ਉਦੋਂ ਅਸੀਂ ਚੱਲਾਂਗੇ। ਅਸੀਂ ਸਵੇਰੇ ਅੱਠ ਵਜੇ ਦੇ ਇੱਥੇ ਬੈਠੇ ਹਾਂ, ਹੁਣ ਤਕਰੀਬਨ ਸਾਢੇ ਗਿਆਰਾਂ ਵਜੇ ਦਾ ਸਮਾਂ ਹੋ ਚੁੱਕਿਆ। ਮਾਲਕ ਹੁਣ ਪਹੁੰਚਿਆ ਤੇ ਪੋਲਿਊਸ਼ਨ ਬੋਰਡ ਵੀ ਬੈਠਿਆ ਅੰਦਰ, ਬੰਦ ਕਮਰਾ ਮੀਟਿੰਗ ਹੋ ਰਹੀ ਆ। ਉਹ ਹੁਣ ਕੀ ਹੋਣਾ ਕੀ ਨਹੀਂ ਹੋਣਾ ਉਹ ਪਤਾ ਨਹੀਂ ਆ, ਪਰ ਫਿਰ ਵੀ ਅਸੀਂ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਜਾਣਾ।
ਕਹਿ ਸਕਦੇ ਏਰੀਆ ਦੇ ਵਿੱਚ ਕਿੰਨੀ ਫੈਕਟਰੀਆਂ ਹੈ ਜੋ ਇਸ ਤਰੀਕੇ ਦੇ ਕੰਮ ਕਰ ਡਾਈਂਗ ਦਾ ਜਾਂ ਜਿਹੜਾ ਕੰਮ ਕਰ ਰਹੇ ਨੇ ਫੈਕਟਰੀ ਦੇ ਵਿੱਚ, ਕਿੰਨੀ ਕੁ ਫੈਕਟਰੀਆਂ ਹੋਣੀਆਂ ਏਰੀਆ?
ਇਹ ਤਕਰੀਬਨ ਡਾਈਂਗ ਦੀਆਂ ਫੈਕਟਰੀਆਂ ਤਾਂ ਅੱਠ ਦਸ ਨੇ ਜੀ ਇੱਥੇ ਜਿਹੜੀਆਂ ਨੇ, ਪਰ ਤਿੰਨ ਫੈਕਟਰੀਆਂ ਨੇ ਜਿਹੜੀਆਂ ਮਤਲਬ ਬਹੁਤ ਹੀ ਲਾਪਰਵਾਹੀ ਨਾਲ ਚੱਲਦੀਆਂ ਨੇ।
ਅੱਛਾ ਜੀ।
ਉਹਨਾਂ ਨੂੰ ਕਿਸੇ ਦੀ ਵੀ ਕੋਈ ਸਿਹਤ ਬਾਰੇ ਧਿਆਨ ਨਹੀਂ ਹੈਗਾ। ਉਹ ਮਤਲਬ ਸ਼ਰੇਆਮ ਸਾਰੇ ਰੂਲਾਂ ਦੀਆਂ ਧੱਜੀਆਂ ਉੱਡ ਰਹੀਆਂ ਨੇ। ਹੁਣ ਪਤਾ ਨਹੀਂ ਉਹਨਾਂ ਦੇ ਨਾਲ ਕੌਣ ਮਿਲਿਆ ਹੋਇਆ, ਕਿਹਦੇ ਪਾਵਰ ਤੇ ਚੱਲਦੀਆਂ ਨੇ ਉਹ।
ਅੱਛਾ ਜੀ।
ਅੱਜ ਇਸੇ ਕਰਕੇ ਜਦੋਂ ਸਾਡੀ ਕਿਤੇ ਵੀ ਵਾਹ ਨਹੀਂ ਚੱਲੀ, ਅਸੀਂ ਪੋਲੂਸ਼ਨ ਬੋਰਡ ਨੂੰ ਵੀ ਵਾਰ-ਵਾਰ ਕੰਪਲੇਂਟਾਂ ਕਰੀਆਂ, ਆਖਰਕਾਰ ਅੱਜ ਅਸੀਂ ਇੱਥੇ ਆ ਕੇ ਬਹਿ ਗਏ।
ਠੀਕ ਹੈ। ਠੀਕ ਹੈ, ਤੇ ਕੀ ਮੰਗ ਕਰ ਰਹੇ ਹੋ ਪ੍ਰਸ਼ਾਸਨ ਅੱਗੇ, ਜਿਵੇਂ ਪੋਲਿਊਸ਼ਨ ਬੋਰਡ ਵੀ ਪਹੁੰਚਿਆ ਵਾ ਤੇ ਅਨਿਆ ਲੋਕ ਵੀ ਖੜੇ ਨੇ, ਉਹਨਾਂ ਨਾਲ ਕੀ ਮੰਗ ਕਰਦੇ ਹੋ?
ਪਰ ਅਸੀਂ ਪੋਲੂਸ਼ਨ ਬੋਰਡ ਤੋਂ ਵੀ ਤੇ ਫੈਕਟਰੀਆਂ ਤੋਂ ਵੀ ਮੰਗ ਕਰਦੇ ਹਾਂ, ਜਿਹੜੀ ਆਹ ਚੌਲਾਂ ਦੀ ਉਹ ਫੱਕ ਜਾਲਦੇ ਆ, ਇਹ ਅਸੀਂ ਜਾਲਣ ਨਹੀਂ ਦੇਣੀ। ਇਹ ਨਾ ਜਾਲਣ ਤਾਂ ਅਸੀਂ ਇਸ ਦੀ ਸਹਿਮਤ ਹੋ ਜਾਂਗੇ, ਨਹੀਂ ਅਸੀਂ ਬੈਠੇ ਹਾਂ।
ਅਗਰ ਸੁਣਵਾਈ ਨਾ ਹੋਈ, ਅਗਲਾ ਸਟੈਪ ਕੀ ਹੋਊਗਾ ਤੁਹਾਡਾ?
ਅਸੀਂ ਤਾਂ ਬੈਠੇ ਹੀ ਆ ਜੀ, ਅੱਜ ਬਹਿ ਕੇ ਸੁਣਵਾਈ ਹੋਣੀ ਤਾਂ ਹੁਣ ਜਦੋਂ ਕਰਨਗੇ ਠੀਕ ਆ।
ਇਹ ਤਾਂ ਬੈਠੇ ਆ ਜੀ,
ਅਸੀਂ ਤਾਂ ਇੱਥੇ ਲਿਆ ਕੇ ਆਪਣਾ ਟਰਾਲੀਆਂ ਲੈ ਕੇ ਖੜੇ ਹੋ ਜਾਣਾ ਜੀ, ਕੋਈ ਦਿੱਕਤ ਨਹੀਂ ਸਾਨੂੰ,
ਟਰਾਲੀ ਲਾ ਦਿਆਂਗੇ, ਅਸੀਂ ਬੈਠਾਂਗੇ।
ਕਹਿ ਸਕਦੇ ਪੱਕੇ
ਅਸੀਂ ਤਾਂ ਬਹਿ ਗਏ।
ਧਰਨੇ ਸਾਡੇ ਹਿੱਸੇ ਆਏ,
ਤੌਰ ਕਹਿ ਸਕਦੇ ਪੱਕੇ ਤੌਰ ਤੇ ਯਾਰ ਧਰਨਾ ਦਿੱਤਾ
ਸਾਡੇ ਤਾਂ ਧਰਨੇ ਸ਼ੁਰੂ ਤੋਂ ਹੀ ਆਏ ਹੋਏ ਨੇ ਇਸ ਤੇ ਅਸੀਂ ਉਹੀ ਲਾਉਣੇ।
ਧਰਨੇ ਸਾਡੇ ਸ਼ੁਰੂ ਤੋਂ ਹਿੱਸੇ ਆਏ।
ਠੀਕ ਹੈ।
ਦੋ ਸਾਲ ਪਹਿਲਾਂ ਦਿੱਲੀ ਰੁਲਦੇ ਰਹੇ, ਹੁਣ ਇੱਥੇ ਰੁਲਦੇ ਰਹੇ।
ਠੀਕ ਹੈ।
ਅਧਿਕਾਰੀ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਜਿਹੜੀਆਂ ਅਹ ਇਹਨਾਂ ਦੀਆਂ ਮੰਗਾਂ ਹੈਗੀਆਂ ਨੇ ਤੇ ਉਸ ਤੋਂ ਬਾਅਦ ਕੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ। ਦੇਖ ਲਓ ਲੁਧਿਆਣਾ ਲਾਈਵ, ਮੈਂ ਨਿਤਿਨ ਕੈਮਰਾਮੈਨ ਦੀਪਕ ਕੁਮਾਰ ਨਾਲ।
ਇਹ ਦੱਸੋ ਪਹਿਲਾਂ ਮੈਨੂੰ। ਆ ਪ੍ਰੋਬਲਮ ਟਾਈਮ ਲਿਆ ਸੀਗਾ, ਇਹ ਗੱਡੀ ਕਿਉਂ ਮੰਗਾਈ?
ਹੁਣ ਮੈਂ ਦੋ ਘੰਟੇ ਵੇਖ ਲਿਆ ਕਿਸੇ ਨੂੰ ਕਿਸੇ ਦੀ ਕਿਸੇ ਦੀ ਕੋਈ ਰੌਲਾ ਨਹੀਂਗਾ। ਸਾਡੇ ਕੰਮ ਸਾਡੇ ਸਲਵਾਰ ਦਾ ਬਣਾਉਂਦੀ ਹੈ। ਅਸੀਂ ਕਿ ਗੱਡੀ ਪਹਿਲੇ ਜਾ ਕੇ ਦਰਵਾਜ਼ਾ ਖੜਕਾਇਆ, ਮਾਲਕ ਦਾ ਆਪ ਇੱਥੇ ਤੰਗ ਕਰਦੇ।
ਆ ਤੁਹਾਡਾ ਡਿੱਗਿਆ ਹੋਇਆ, ਸਾਡਾ ਨਹੀਂ ਡਿੱਗਿਆ।
ਕਿ ਅੱਜ ਪੰਜ ਸੌ ਡਿਫਰੈਂਸ ਆਇਆ, ਉਹਦੀ ਦੀਵਾਰ ਦੇ ਨਾਲ ਆਂਗਣਵਾੜੀ ਸਕੂਲ ਤੇ ਪ੍ਰਾਇਮਰੀ ਸਕੂਲ ਲੱਗਦਾ, ਫੈਕਟਰੀ ਦੀ ਦੀਵਾਰ ਦੇ ਨਾਲ।
ਉਹ ਵੀ ਉਹ ਖੜੇ ਬੱਚਾ, ਉਹ ਖੜੇ।
ਹਾਂ, ਫੈਕਟਰੀ ਚੱਲ ਰਹੀ ਹੈ ਨਾ, ਫੈਕਟਰੀ ਸਰ, ਇੱਕ ਮਿੰਟ, ਫੈਕਟਰੀ ਚੱਲ ਰਹੀ ਹੈ, ਸਾਨੂੰ ਕੋਈ ਦਿੱਕਤ ਨਹੀਂ ਫੈਕਟਰੀ।
ਆ ਇੱਕ ਟਰੱਕ ਦੇ ਇਹਨਾਂ ਦਾ ਕੋਈ ਅਸਰ ਨਹੀਂ।
ਇੱਕ ਟਰੱਕ ਦੀ ਮਾਂ ਥੋੜ੍ਹਾ ਉਹ ਦੋ ਟਰੱਕ ਆਏ ਹੋਣਗੇ।
ਆਪਾਂ ਤਾਂ ਸਿੱਧਾ ਇਹ ਲਾਰੇ ਲਾਈ ਜਾਣ, ਤੁਸੀਂ ਬੰਦ ਕਰੋ, ਆਪਾਂ ਟੈਕਨੀਕਲੀ।
ਇਹਨਾਂ ਦੀ ਜੋ ਕੰਪਲੇਂਟ, ਏਅਰ ਪੋਲੂਸ਼ਨ ਦੀ ਕੰਪਲੇਂਟ ਆਈ ਹੈ, ਅਸੀਂ ਉਹ ਪਿੰਡ ਵਾਲਿਆਂ ਦੀ ਪ੍ਰੋਬਲਮ ਅਸੀਂ ਸਾਰੀ ਦੇਖ ਲਈ ਹੈ। ਪ੍ਰੋਬਲਮ ਜੈਨੂਇਨ ਹੈ। ਅਸੀਂ ਇੱਥੇ ਜੋ ਬਣਦੀ ਕਾਰਵਾਈ ਆਪਣੇ ਰੂਲਾਂ ਮੁਤਾਬਕ ਉਹ ਅਸੀਂ ਕਰਾਂਗੇ ਤੇ ਦੂਜਾ ਅਸੀਂ ਇੰਡਸਟਰੀ ਨੂੰ ਮਤਲਬ ਇਹ ਹੈ ਕਿ ਉਹ ਆਪਣੇ ਸਾਇੰਟੀਫਿਕ ਅਰੇਂਜਮੈਂਟ ਕਰਨ ਤਾਂ ਕਿ ਪਿੰਡ ਦੀ ਪਿੰਡ ਨੂੰ ਪਿੰਡ ਨੂੰ ਪਿੰਡ ਵਾਸੀਆਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ।
ਸਰ, ਤੁਹਾਡੇ ਹਿਸਾਬ ਨਾਲ ਪਿੰਡ ਵਾਲਿਆਂ ਨੂੰ ਦਿੱਕਤ ਹੈਗੀ ਹੈ ਸਰ?
ਬਿਲਕੁਲ ਹੈਗੀ ਹੈ, ਬਿਲਕੁਲ ਜੈਨੂਇਨ ਪ੍ਰੋਬਲਮ ਹੈ। ਅਸੀਂ ਵਿਜ਼ਿਟ ਕਰ ਲਈ ਹੈ ਸਾਰਾ। ਅਸੀਂ ਇਹਦੀ ਜੋ ਬਣਦੀ ਕਾਰਵਾਈ ਹੈ, ਇਹਦੀ ਰਿਪੋਰਟ ਅਗਲੀ ਕਾਰਵਾਈ ਲਈ ਭੇਜ ਦੇਵਾਂਗੇ।
ਤੇ ਜਿਹੜੀ
ਤੁਹਾਡਾ ਆ ਤੁਹਾਡੀ ਫੈਕਟਰੀ ਦੇ ਬਾਹਰ ਇਹ ਲੋਕ ਧਰਨਾ ਲਾ ਕੇ ਬੈਠੇ, ਕਾਰਨ ਕੀ ਰਹਿ ਗਿਆ?
ਰਕੇਸ਼ ਜੈਨ। ਕਾਰਨ ਸਰ ਇਸ ਤਰ੍ਹਾਂ ਵਾ, ਜਿਹੜੇ ਸਾਨੂੰ ਮਨਜ਼ੂਰੀਆਂ ਵੀ ਮਿਲੀਆਂ ਹੋਈਆਂ, ਉਹਦੇ ਵਾਸਤੇ ਧੱਕਾ ਕਰੀ ਜਾਂਦੇ ਆ ਸਾਡੇ ਨਾਲ ਵੀ ਇਹ ਨਹੀਂ ਚਲਾਉਣ ਦਿੰਦੇ ਸੀ ਜ਼ਬਰਦਸਤੀ। ਹੁਣ ਪੂਰੇ ਸ਼ਹਿਰ ਦੀ ਰਾ- ਰਾਖ ਜਾਂ ਹਵਾ ਨਾਲ ਉੜ ਕੇ ਪਿੰਡ 'ਚ ਜਾਂਦੀ ਪਈ ਆ ਤੇ ਉਹਦੇ ਵਿੱਚ ਇਹ ਕਹਿੰਦੇ ਜੀ ਵੀ ਤੁਹਾਡੀ ਫੈਕਟਰੀ ਦੀ ਆ ਰਹੀ ਹੈ।
ਅੱਛਾ, ਤੁਸੀਂ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ? ਤੁਹਾਡੀ ਫੈਕਟਰੀ ਦੇ ਬਾਹਰ ਕਿਉਂ ਬੈਠੀ ਆ? ਫੈਕਟਰੀ ਵੀ ਉਧਰ ਵੀ ਜਾ ਕੇ ਬੈਠ ਸਕਦੇ ਹੋ, ਤੁਹਾਡੀ ਫੈਕਟਰੀ ਬਾਹਰ।
ਪੋਲੂਸ਼ਨ ਵਾਲੇ ਆਏ ਸੀਗੇ ਜੀ, ਉਹ ਆਪਣਾ ਜੋ ਪੱਖ ਰੱਖਣਗੇ, ਅਸੀਂ ਉਸ ਹਿਸਾਬ ਸੇ ਚੱਲਾਂਗੇ ਜੀ।
ਠੀਕ ਹੈ, ਤੇ ਪਰਿਵਾਰ ਐਲੀਗੇਸ਼ਨ ਲਾ ਰਹੇ ਤੁਸੀਂ ਪੱਖ ਨਹੀਂ ਚਲਾਣੀ, ਬਾਕੀ ਜੋ ਮਰਜ਼ੀ ਚਲਾ ਸਕਦੇ ਹੋ ਔਰ ਕੰਮ ਕਰ ਸਕਦੇ ਹੋ,
ਸਰ, ਔਰ ਫਿਊਲ ਟਾਈਮ ਟੂ ਟਾਈਮ, ਕਦੇ ਦੋ ਮਹੀਨੇ ਬਾਅਦ ਕੁਛ ਆਉਂਦਾ ਜੀ, ਦੋ ਮਹੀਨੇ ਬਾਅਦ ਕੁਛ ਆਉਂਦਾ ਸੀ, ਉੱਥੇ ਹੀ ਅਸੀਂ ਚਲਾਉਂਦੇ ਹਾਂ ਜੀ।
ਠੀਕ ਹੈ, ਹੁਣ ਪਰਿਵਾਰ ਨੂੰ ਕੀ ਇਨਸਾਫ ਦਿੱਤਾ ਜਾਊਗਾ ਤੁਹਾਡੇ ਵੱਲੋਂ?
ਹਜੇ ਪੋਲੂਸ਼ਨ ਬੋਰਡ ਵਾਲੇ ਅੱਗੇ ਗਏ ਆ, ਉਹਨਾਂ ਨੂੰ ਪੁੱਛ ਲਾਂਗੇ ਜੀ ਕੀ ਅਸੀਂ ਨੋਰਮਸ ਹੋਰ ਲਗਾਈਏ ਤੇ ਉਹ ਲਗਾ ਦਾਂਗੇ ਜੀ ਅਸੀਂ।
ਠੀਕ ਹੈ, ਤੁਸੀਂ ਮੌਕੇ ਤੇ ਪਹੁੰਚੇ ਸੀ, ਕਿਹੜਾ ਥਾਣਾ ਤੁਹਾਨੂੰ ਲੱਗ ਰਿਹਾ, ਤੁਹਾਨੂੰ ਕਿਸ ਤਰੀਕੇ ਇਤਲਾਹ ਮਿਲੀ?
ਫੋਕਲ ਪੁਆਇੰਟ ਥਾਣਾ ਜੀ, ਪੁਲਿਸ ਚੌਂਕੀ ਈਸ਼ਵਰ ਕਲੋਨੀ।
ਅੱਛਾ ਜੀ, ਤੁਹਾਨੂੰ ਕਿਸ ਤਰੀਕੇ ਇਤਲਾਹ ਮਿਲੀ ਇਸ ਜਗ੍ਹਾ ਧਰਨਾ ਲੱਗਿਆ ਜਾਂ ਕੋਈ ਹੰਗਾਮਾ ਹੋ ਰਿਹਾ, ਤੁਹਾਨੂੰ ਕਿਸ ਤਰੀਕੇ ਇਤਲਾਹ?
ਸਾਨੂੰ ਤੇ ਫੋਨ ਹੀ ਆਇਆ ਸੀ।
ਅੱਛਾ ਜੀ।
ਤੇ ਸਰਪੰਚ ਸਾਹਿਬ ਕਹਿੰਦੇ ਵੀ ਅਸੀਂ ਆਪਣਾ ਰੋਸ ਜਤਾਉਣਾ ਵੀ ਸਾਡੀ ਆ ਪ੍ਰੋਬਲਮ ਵੀ ਸਾਡੇ ਘਰਾਂ ਦੀ ਸਵਾਹ ਉੱਡ ਕੇ ਆਉਂਦੀ ਹੈ ਜੀ ਫੈਕਟਰੀ ਇੰਡਸਟਰੀਆਂ ਦੀ, ਤੇ ਤੁਸੀਂ ਆ ਕੇ ਮਤਲਬ ਇੱਥੇ ਦੇਖ ਲਓ ਵੀ ਕੋਈ ਇਹ ਪਾਰਟੀ ਨੂੰ ਪ੍ਰੋਬਲਮ ਨਾ ਆਵੇ।
ਅੱਛਾ ਜੀ। ਇਹ ਕਿੱਥੇ ਕਰਕੇ ਧਰਨਾ ਲੱਗਿਆ ਹੋਇਆ, ਕੁਝ ਪਤਾ ਲੱਗਿਆ?
ਇਹ ਇਹ ਸਾਠੇ ਦੀ ਫੈਕਟਰੀ ਹੈ, ਤਾਂ ਜੈਨ ਸਾਹਿਬ ਦੀ ਫੈਕਟਰੀ ਹੈ ਕੋਈ ਮਤਲਬ ਵਾਸਤੇ ਵੀ।
ਤੇ ਫੈਕਟਰੀ ਮਾਲਕ ਮੌਕੇ ਤੇ ਆਏ ਸੀ?
ਫੈਕਟਰੀ ਮਾਲਕ ਮੌਕੇ ਤੇ ਖੜੇ ਵੀ ਆ।
ਅੱਛਾ ਜੀ।
ਇਹਨਾਂ ਨਾਲ ਗੱਲਬਾਤ ਹੀ ਬੈਠ ਕੇ ਹੋਈ ਆ।
ਅੱਛਾ ਜੀ।
ਹੁਣ ਵੇਖੋ ਇਹ ਆਪਸ ਵਿੱਚ ਕੀ ਸੰਧੀ ਆਪਣੀ ਕਰਦੇ, ਕੀ ਕਹਿੰਦੇ।
ਕਾਰਨ ਕੀ ਰਿਹਾ ਧਰਨਾ ਲਾਉਣ ਦਾ ਇਹਨਾਂ ਦਾ ਕੁਝ ਪਤਾ?
ਧਰਨਾ ਲਾਉਂਦੇ ਕਹਿੰਦੇ ਜੀ ਆਹ, ਅਹ, ਮੰਗਲੀਏ ਪੰਚਾਇਤ ਵੈ ਕਹਿੰਦੇ ਵੀ ਸਾਡੇ ਘਰਾਂ ਦੇ ਵਿੱਚ ਨਾ ਜੇ ਪ੍ਰਦੂਸ਼ਣ ਨਾਲ ਆਉਂਦਾ ਵਾ, ਸਵਾਹ ਵਗੈਰਾ ਉੱਡ ਕੇ ਆਉਂਦੀ, ਅਸੀਂ ਕੱਪੜੇ ਸੁੱਕਣੇ ਪਾਉਂਦੇ, ਉਹ ਸਾਨੂੰ ਪ੍ਰੋਬਲਮ ਆਉਂਦੀ ਆ, ਬਾਕੀ ਧੂੰਆਂ ਆਉਂਦਾ।
ਤੇ ਹੁਣ ਕੀ ਮੰਗ ਹੈ ਇਹਨਾਂ ਦੀ, ਕੀ ਕਾਰਵਾਈ ਕੀਤੀ
ਮੰਗ ਇਹ ਦੇ ਦੱਸਿਆ ਜੀ, ਪ੍ਰਦੂਸ਼ਣ ਬੋਰਡ ਵਾਲੇ ਆਏ ਆ, ਇਹਨਾਂ ਉਹਨਾਂ ਆਪਣਾ ਪੱਖ ਰੱਖਿਆ, ਇਹਨਾਂ ਆਪਣਾ ਪੱਖ ਰੱਖਿਆ। ਵੇਖੋ, ਦਸ ਮਿੰਟ ਤੱਕ ਤੁਹਾਨੂੰ ਦੱਸ ਦਿੰਦੇ ਕੀ ਜੋ ਵੀ ਪੱਖ ਹੋਵੇ ਤੁਹਾਨੂੰ ਤੁਹਾਡੇ ਸਾਹਮਣੇ ਆ ਜਾਏਗਾ।
ਤੇ ਕੋਈ ਹੰਗਾਮਾ ਤਾਂ ਨਹੀਂ ਹੋ ਰਿਹਾ ਇੱਥੇ? ਕੋਈ ਹੰਗਾਮਾ ਹੋਣ ਦੀ ਆਸ਼ੰਕਾ ਕੋਈ?
ਨਹੀਂ ਨਹੀਂ, ਹੰਗਾਮੇ ਵਾਲੀ ਕੋਈ ਗੱਲ ਨਹੀਂ ਹੈ।
ਸਾਰਾ ਕੁਝ ਕੰਟਰੋਲ?
ਬਿਲਕੁਲ ਸ਼ਾਂਤ ਹੈ।